ਪੰਜਾਬ 'ਚ ਨੂਰਾ ਕੁਸ਼ਤੀ ਖੇਲੀ ਜਾ ਰਹੀ ਹੈ। ਜਿਸ ਤਰ੍ਹਾਂ ਫੁੱਟਬਾਲ ਮੈਚ ਹੁੰਦਾ, ਉਸ ਤਰ੍ਹਾਂ ਪੰਜਾਬ ਦੀ ਰਾਜਨੀਤੀ ਦੇ ਅੰਦਰ ਆਤੰਕਵਾਦ ਆਤੰਕਵਾਦ ਮੈਚ ਖੇਲਿਆ ਜਾ ਰਿਹਾ। ਦੋਨੋਂ ਹੀ ਪਾਰਟੀਆਂ ਭੈ ਦਾ ਵਾਤਾਵਰਣ ਪੈਦਾ ਕਰ ਰਹੀਆਂ, ਡਰ ਦਾ ਵਾਤਾਵਰਣ ਪੈਦਾ ਕਰ ਰਹੀਆਂ। ਇੱਕ ਪਾਰਟੀ ਦਾ ਸੀਨੀਅਰ ਲੀਡਰ ਰਾਤ ਆਤੰਕਵਾਦੀ ਪਰਿਵਾਰ ਦੇ ਘਰ ਸੌਂਦਾ ਹੈ ਔਰ ਸਵੇਰੇ ਪ੍ਰੈਸ ਨੂੰ ਕਹਿੰਦਾ, ਹਾਂ, ਮੈਨੂੰ ਪਤਾ ਮੈਂ ਮੋਗੇ ਇਸ ਘਰ 'ਚ ਸੁੱਤਾ। ਉਸ ਦਿਨ ਹੀ ਨੀਂਹ ਰੱਖਤੀ ਕਿ ਪੰਜਾਬ ਦੇ ਅੰਦਰ ਅਸੀਂ ਕੀ ਕਰਾਂਗੇ। ਔਰ ਉਹ ਖੌਫ ਦਾ ਵਾਤਾਵਰਣ ਕਿੰਨਾ ਕੁ ਅੱਗੇ ਵਧਿਆ ਔਰ ਨੀਂਹ ਜਿਹੜੀ ਰੱਖੀ ਸੀ ਕੇਜਰੀਵਾਲ ਸਾਹਿਬ ਨੇ ਕਿ ਅੱਜ ਪੰਜਾਬ ਦੇ ਅੰਦਰ ਸਭ ਨਾਲੋਂ ਵੱਡਾ ਉਦਯੋਗ ਕੋਈ ਚੱਲ ਰਿਹਾ ਤੇ ਰੰਗਦਾਰੀ ਹੈ। ਇਹ ਗਿਫਟ ਹੈ। ਜਿਸ ਤਰ੍ਹਾਂ ਹਰ ਸਰਕਾਰ ਕਹਿੰਦੀ ਸੀ ਇੰਨੇ ਇੰਡਸਟਰੀਆਂ ਲਾਂਦੀਆਂ, ਇੰਨੇ ਕੀਤੇ, ਇੰਨੇ ਰੋਜ਼ਗਾਰ ਮਿਲੇ। ਆਮ ਆਦਮੀ ਪਾਰਟੀ ਦਾ ਗਿਫਟ ਹੈ ਪੰਜਾਬ ਦੇ ਅੰਦਰ ਰੰਗਦਾਰੀ, ਕਿਲਿੰਗਸ, ਗੈਂਗ ਵਾਰ। ਮੈਂ ਕਦੀ ਸੁਣਿਆ ਨਹੀਂ ਪੰਜਾਬ 'ਚ ਕਦੀ ਇਹ ਮਾਹੌਲ ਰਿਹਾ ਹੋਵੇ। ਪੁਲਿਸ ਸਟੇਸ਼ਨ ਛੱਡੋ, ਜੇਲਾਂ ਗੈਂਗਸਟਰਸ ਦੇ ਦਫ਼ਤਰ ਬਣ ਗਈ ਹੈ, ਸਟੂਡੀਓ ਬਣ ਗਏ। ਇੱਕ ਇੰਟਰਵਿਊ ਦੂਜੀ ਇੰਟਰਵਿਊ, ਇੱਕ ਕਾਲ ਦੂਜੀ ਕਾਲ। ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ 'ਚ ਉਦਯੋਗਪਤੀਆਂ ਨੂੰ, ਵਪਾਰੀਆਂ ਨੂੰ, ਡਾਕਟਰਾਂ ਨੂੰ, ਹਸਪੀਟਲਸ ਵਾਲਿਆਂ ਨੂੰ, ਜੰਜ ਘਰ ਵਾਲਿਆਂ ਨੂੰ ਫੋਨ ਆ ਰਹੇ, ਪੈਸਾ ਦਿਓ, ਪੈਸਾ ਦਿਓ, ਪੈਸਾ ਦਿਓ। ਔਰ ਮੈਂ ਹੈਰਾਨ ਆ, ਇੱਕ ਲੀਡਰ ਆਤੰਕਵਾਦੀ ਦੇ ਪਰਿਵਾਰ ਦੇ ਘਰ 'ਚ ਸੌਣ ਨਾਲ ਡਰ ਪੈਦਾ ਕਰ ਰਿਹਾ, ਦੂਜੀ ਪਾਰਟੀ ਦਾ ਲੀਡਰ ਬੰਬਾਂ ਦੀ ਗਿਣਤੀ ਦੇ ਕੇ ਡਰ ਦਾ ਵਾਤਾਵਰਣ ਪੈਦਾ ਕਰ ਰਿਹਾ। ਦੋਨੋਂ ਡਰ ਪੈਦਾ ਕਰ ਰਹੇ। ਭਗਵੰਤ ਮਾਨ ਸਾਹਿਬ, ਪੁੱਛੋ ਨਾ ਕਿਉਂ ਠਹਿਰੇ ਸੀ ਮੋਗੇ, ਪੁੱਛਣਾ ਚਾਹੀਦਾ ਕਿਉਂ ਠਹਿਰੇ ਸੀ, ਕਿਹਨੂੰ ਸੰਦੇਸ਼ ਦੇ ਰਹੇ ਹੋ? ਦੋਨੋਂ ਹੀ ਆਤੰਕਵਾਦੀ ਲਾਂਚਿੰਗ ਪੈਡ ਹੁੰਦੇ ਨੇ ਡਰ। ਡਰ ਤੋਂ ਬਿਨਾਂ ਆਤੰਕਵਾਦ ਲਾਂਚ ਨਹੀਂ ਹੋ ਸਕਦਾ। ਇਸ ਆਤੰਕਵਾਦ ਦੇ ਲਾਂਚ ਨੂੰ ਬੈਟਲ ਗਰਾਊਂਡ ਬਣਾਇਆ ਜਾ ਰਿਹਾ ਔਰ ਉਹਨੂੰ ਗਰਾਊਂਡ ਦੇ ਰਹੀ ਹੈ ਇਹ ਦੋਨੋਂ ਪਾਰਟੀ।